ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਪੰਜਾਬ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਹੈ ਔਰ ਇਸ 'ਚ ਸਰਕਾਰਾਂ ਦੀ ਕੀ ਭੂਮਿਕਾ ਹੈ? ਰਾਜਨੀਤਿਕ ਪਾਰਟੀਆਂ ਦੀ ਆਪਸੀ ਖਿੱਚੋਤਾਣ ਵੀ ਚੱਲ ਰਹੀ ਹੈ ਅਤੇ ਦੂਜੇ ਪਾਸੇ ਸਮਾਜ ਸੇਵੀ ਜਥੇਬੰਦੀਆਂ ਅਤੇ ਆਮ ਪੰਜਾਬੀ ਜਿਹੜੇ ਡੁੱਬ ਰਹੇ ਪੰਜਾਬੀਆਂ ਦੀ ਮਦਦ ਲਈ ਸਿਰਮੋੜ ਯਤਨ ਕਰ ਰਹੇ ਨੇ ਅਤੇ ਇਹਦੇ ਨਾਲ ਇਹ ਚਰਚਾਵਾਂ ਵੀ ਸਾਡੇ ਸਾਹਮਣੇ ਨੇ ਤੇ ਨਾਲ ਆਪਾਂ ਕਈ ਸਿਆਸੀ ਮੁੱਦਿਆਂ ਤੇ ਵੀ ਗੱਲਬਾਤ ਕਰਾਂਗੇ। ਤਾਂ ਇਹਨਾਂ ਸਭ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ ਜੀ Vasda Punjab।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਚਰਚਾ ਦੀ ਸ਼ੁਰੂਆਤ ਕਰੀਏ ਤਾਂ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦੇ ਦੌਰੇ ਦਾ ਕੀ ਅਸਰ ਦੇਖਣ ਨੂੰ ਮਿਲਿਆ ਜਾਂ ਹਾਲਾਤਾਂ ਨਾਲ ਨਜਿੱਠਣ ਲਈ ਸਰਕਾਰਾਂ ਕੋਲ ਕੋਈ ਯੋਜਨਾਬੱਧੀ ਹੈ, ਕੋਈ ਅਸਰ ਦੇਖਿਆ ਉਸ ਚੀਜ਼ ਦਾ?
ਲਗਨ ਜੀ, ਜਿਸ ਤਰ੍ਹਾਂ ਤੁਸੀਂ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦੇ ਦੌਰੇ ਦੀ ਗੱਲ ਕੀਤੀ ਹੈ, ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਜਾਂ ਜ਼ਿਲ੍ਹਿਆਂ ਦਾ, ਖਾਸ ਕਰ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਉਹਨਾਂ ਦਾ ਦੌਰਾ ਕੀਤਾ। ਪਰ ਉਹ ਦੌਰਾ ਕਹਿ ਲਓ ਇੱਕ ਮਿਲਣੀ ਤੱਕ ਹੀ ਸੀਮਿਤ ਰਿਹਾ। ਲੋਕਾਂ ਲਈ ਕੋਈ ਰਾਹਤ, ਕਰੰਟ ਕੋਈ ਰਾਹਤ ਨਹੀਂ ਲੈ ਕੇ ਆਇਆ ਜਿਸ ਤਰ੍ਹਾਂ ਦੀ ਆਸ ਜਾਂ ਸੰਭਾਵਨਾ ਕੀਤੀ ਜਾ ਰਹੀ ਸੀ, ਜਾਂ ਕੇਂਦਰ ਵੱਲ ਲੋਕ ਦੇਖ ਰਹੇ ਆ ਇਸ ਸਮੇਂ, ਜਾਂ ਕੇਂਦਰ ਤੇ ਇੱਕ ਨਿਰਾਸ਼ਤਾ ਵੀ ਹੈ ਲੋਕ ਮਨਾਂ 'ਚ ਵੀ ਉਸ ਰੂਪ 'ਚ ਕੇਂਦਰ ਭੂਮਿਕਾ ਨਹੀਂ ਨਿਭਾ ਰਿਹਾ। ਭਾਵੇਂ ਕੇਂਦਰੀ ਮੰਤਰੀ ਦੀ ਆਮਦ ਨਾਲ ਲੋਕਾਂ 'ਚ ਇਹ ਤਾਂ ਜ਼ਰੂਰ ਹੋਇਆ ਕਿ ਕੇਂਦਰ ਦਾ ਚਲੋ ਕੋਈ ਤਾਂ ਮੰਤਰੀ ਪਹੁੰਚਿਆ, ਪਰ ਜੇ ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ, ਜਿਸ ਤਰ੍ਹਾਂ ਲੱਖਾਂ ਲੋਕ ਘਰੋਂ ਬੇਘਰ ਹੋ ਬੈਠੇ ਆ, ਉਜਾੜਾ ਐਡੀ ਪੱਧਰ ਤੇ ਵੱਡੀ ਪੱਧਰ ਤੇ ਹੋਇਆ ਹੋਇਆ, ਔਰ ਹੜ੍ਹਾਂ ਜਾਂ ਉਸ ਪਾਣੀ ਦੀ ਮਾਰ ਨੂੰ ਰੋਕਣ ਲਈ ਜਾਂ ਧੁੱਸੀ ਬੰਨਾਂ ਨੂੰ ਮਜ਼ਬੂਤ ਕਰਨ ਲਈ ਵੱਡੀ ਪੱਧਰ ਤੇ ਯਤਨ ਵੀ ਚੱਲਦੇ ਪਏ ਆ। ਤੁਸੀਂ ਹੋਰ ਗੱਲ ਛੱਡੋ, ਆਮ ਕੋਈ ਪੰਜਾਬੀ ਵੀ ਬਾਹਰਲੀ ਸਾਈਡ ਤੋਂ ਕਿਸੇ ਪਿੰਡ ਤੋਂ ਜਾਂਦਾ ਤਾਂ ਉਹ ਹੋਰ ਨਹੀਂ ਤਾਂ ਪੰਜ ਚਾਰ ਬਿਸਕੁਟਾਂ ਦੇ ਪੈਕਟ ਹੀ ਲੈ ਜਾਂਦਾ ਜੇਬ 'ਚ ਪਾ ਕੇ ਵੀ ਕਿਸੇ ਨੂੰ ਪੀੜਤ ਨੂੰ ਜਾਂ ਭੁੱਖੇ ਨੂੰ ਦੇ ਦਿਆਂਗੇ। ਉਹ ਏਡੇ ਵੱਡੇ ਬਜਟ ਵਾਲਾ ਜਿਹੜਾ ਕਹਿ ਲਓ ਕੇਂਦਰ ਸਰਕਾਰ 'ਚ ਖੇਤੀਬਾੜੀ ਵਿਭਾਗ ਸਭ ਤੋਂ ਵੱਡਾ ਬਜਟ ਵਾਲਾ ਵਿਭਾਗ ਹੈ,
ਹੂੰ ਜੀ।
ਔਰ ਸਭ ਤੋਂ ਵੱਧ ਇਹ 'ਚ ਜਿਹੜਾ ਨੁਕਸਾਨ ਹੋਇਆ ਉਹ ਫਸਲਾਂ ਦਾ ਹੋਇਆ, ਖੇਤੀਬਾੜੀ ਧੰਦੇ ਨਾਲ ਕਹਿ ਲਓ ਇਹ ਸੰਬੰਧਿਤ ਹੈ। ਔਰ ਕੇਂਦਰੀ ਮੰਤਰੀ ਵੱਲੋਂ ਆ ਕੇ ਮੌਕੇ ਤੇ ਦੇਖੋ ਇਹ ਜ਼ਰੂਰ ਹੈ ਆਉਣ ਵਾਲੇ ਸਮੇਂ 'ਚ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਕਿਉਂਕਿ ਸਰਵੇ ਦੀ ਲੋੜ ਹੈ, ਸਰਵੇ ਕਰਾ ਕੇ ਫਸਲਾਂ ਦਾ ਕਿੰਨਾ ਨੁਕਸਾਨ ਹੈ ਜਾਂ ਘਰਾਂ ਦਾ ਕਿੰਨਾ ਨੁਕਸਾਨ ਹੈ, ਪਸ਼ੂਆਂ ਦਾ ਕਿੰਨਾ ਨੁਕਸਾਨ ਹੈ, ਉਹਦਾ ਸਰਵੇ ਹੋਊਗਾ, ਉਹਦੀ ਉਹਦੀ ਇੱਕ ਯੋਜਨਾਬੰਦੀ ਢੰਗ ਨਾਲ ਜ਼ਰੂਰ ਹੈਗਾ ਕਿ ਉਹਦੇ ਲਈ ਇੱਕ ਵੱਖਰਾ ਪੈਕੇਜ ਹੋਊਗਾ, ਪਰ ਕਰੰਟ ਵੀ ਕੁਛ ਨਾ ਕੁਛ ਮਤਲਬ ਫੰਡ ਜਿਹੜੇ ਆ ਉਹ ਜ਼ਰੂਰ ਕੇਂਦਰ ਨੂੰ ਰਿਲੀਜ਼ ਕਰਨੇ ਚਾਹੀਦੇ ਸੀ ਜਾਂ ਮੌਕੇ ਤੇ ਕੋਈ ਨਾ ਕੋਈ ਵੱਡੀ ਗ੍ਰਾਂਟ ਜਾਂ ਪੈਕੇਜ ਦੇਣਾ ਚਾਹੀਦਾ ਸੀ, ਜਿਹਦੇ ਨਾਲ ਚਲੋ ਜਿਹੜੇ ਵੱਡੀ ਪੱਧਰ ਤੇ ਰਾਹਤ ਕਾਰਜ ਚੱਲ ਰਹੇ ਆ ਜਾਂ ਤੁਸੀਂ ਉਹਨਾਂ ਨੂੰ ਮਜ਼ਬੂਤ ਕਰਨ ਲਈ ਕੰਮ ਚੱਲ ਰਿਹਾ, ਉਸ ਰੂਪ 'ਚ ਕੁਛ ਨਾ ਕੁਛ ਜ਼ਰੂਰ ਚਾਹੀਦਾ ਸੀ।
ਜੀ। ਬਿਲਕੁਲ।
ਲੋਕਾਂ ਦੀ ਲੋਕਾਂ 'ਚ ਨਿਰਾਸ਼ਤਾ ਜਾਂ ਚਰਚਾ ਜ਼ਰੂਰ ਹੋ ਰਹੀ ਹੈ, ਪਰ ਇਹ ਜ਼ਰੂਰ ਕਿ ਕੇਂਦਰੀ ਟੀਮਾਂ ਦੇ ਪਹੁੰਚਣ ਨਾਲ ਜਿਹੜਾ ਲੋਕ ਮਨਾਂ ਸੀਗਾ ਵੀ ਕੇਂਦਰ ਵੱਲੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਮਿਲਿਆ ਜਾਂ ਸਰਕਾਰ ਦਾ ਕੋਈ ਮੰਤਰੀ ਨਹੀਂ ਪਹੁੰਚਿਆ, ਉਹ ਤੇ ਜ਼ਰੂਰ ਮਲਮ ਲੱਗੀ ਹੈ, ਪਰ ਲੋਕਾਂ ਦੇ ਮਨ 'ਚ ਇਹ ਇੱਕ ਨਵੀਂ ਚਰਚਾ ਸ਼ੁਰੂ ਹੋ ਗਈ ਹੈ ਔਰ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਸ ਮੁੱਦੇ ਤੇ ਤੁਰੰਤ ਕੋਈ ਨਾ ਕੋਈ ਰਾਹਤ ਫੰਡ ਮੌਕੇ ਤੇ ਵੀ ਜਾਰੀ ਕਰੇ।
ਹੂੰ ਜੀ। ਹੂੰ
ਤੇ ਉਹਦੇ ਨਾਲ ਹੀ ਤੁਸੀਂ ਗੱਲ ਕੀਤੀ ਹੈ ਕਿ ਸਰਕਾਰਾਂ ਕੋਲ ਕੋਈ ਯੋਜਨਾਬੰਦੀ, ਦੇਖੋ ਲਗਨ, ਜੇ ਸਰਕਾਰਾਂ ਕੋਲ ਕੋਈ ਯੋਜਨਾ ਹੁੰਦੀ, ਇਹ ਜਿਹੜੀ ਹੜ੍ਹਾਂ ਦੀ ਮਾਰ ਆ, ਦੇਖੋ ਕੁਦਰਤੀ ਆਫਤ ਹੈ, ਪਰ ਇਸ ਰੂਪ 'ਚ ਜਾਂ ਇਸ ਰੂਪ 'ਚ ਮਾਰੂ ਨਹੀਂ ਸੀ ਹੋਣੀ,
ਹੂੰ ਬਿਲਕੁਲ।
ਇੰਨਾ ਇੰਨਾ ਭਿਆਨਕ ਨਹੀਂ ਹੋਣਾ ਸੀ ਸਰ।
ਭਿਆਨਕ ਦ੍ਰਿਸ਼ ਨਹੀਂ ਸੀ ਹੋਣਾ ਜਿਸ ਤਰ੍ਹਾਂ ਭਿਆਨਕ ਹੋ ਗਿਆ ਜਾਂ ਜਿਸ ਤਰ੍ਹਾਂ ਲੋਕਾਂ ਦਾ ਉਜਾੜਾ ਹੋ ਗਿਆ, ਜੇ ਸਰਕਾਰ ਕੋਲ ਕੋਈ ਯੋਜਨਾ ਹੁੰਦੀ।
ਬਿਲਕੁਲ।
ਤੇ ਦੇਖਿਆ ਹੋਊਗਾ ਪਿਛਲੇ ਸਮੇਂ 'ਚ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਨਾਂ ਹੇਠ ਕੇਂਦਰ ਜਾਂ ਹਰਿਆਣੇ ਨਾਲ ਪੰਜਾਬ ਸਰਕਾਰ ਕਿਸ ਤਰ੍ਹਾਂ, ਮੁੱਖ ਮੰਤਰੀ ਖਾਸ ਕਰ ਭਗਵੰਤ ਮਾਨ ਕਿਸ ਤਰ੍ਹਾਂ ਜੂਝਦੇ ਰਹੇ ਆ ਜਾਂ ਉੱਥੇ ਜਾ ਕੇ ਭਾਖੜਾ ਡੈਮ ਤੇ ਪਹਿਰੇਦਾਰੀ ਵੀ ਕਰਦੇ ਰਹੇ ਆ। ਪਰ ਉਸ ਸਮੇਂ ਦੇਖੋ ਕੱਲੀ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਨਹੀਂ ਕਹਿ ਸਕਦੇ, ਕੇਂਦਰ ਦਾ ਜਾਂ ਉੱਥੋਂ ਦੀ ਮੈਨੇਜਮੈਂਟ ਦਾ ਵੀ ਇਹ ਰੋਲ ਸੀ ਕਿ ਜੇ ਇੱਦਾਂ ਦੀਆਂ ਜਿੱਦਾਂ ਦੇ ਹਾਲਾਤ ਦਿਖਦੇ ਸੀ, ਕੇਂਦਰ ਸਰਕਾਰ ਕੋਲੇ ਜਾਂ ਪੰਜਾਬ ਸਰਕਾਰ ਕੋਲੇ, ਸਰਕਾਰਾਂ ਕੋਲੇ ਸਾਰਾ ਸਿਸਟਮ ਹੈ, ਮੌਸਮ ਵਿਭਾਗ ਹੈ, ਤੇ ਕਿੰਨੀ ਹਰ ਸਾਲ ਬਾਰਿਸ਼ ਮੀਂਹ ਪੈਂਦਾ ਉਹ ਸਾਰੇ ਅੰਕੜੇ ਨੇ, ਜਾਂ ਪਹਾੜੀ ਇਲਾਕਿਆਂ 'ਚ ਕਿੰਨਾ ਮੀਂਹ ਪੈਣਾ ਸੀ, ਉਹ ਉਹ ਅਗਾਊਂ ਜਾਣਕਾਰੀਆਂ ਸਰਕਾਰ ਕੋਲੇ ਹੁੰਦੀਆਂ ਨੇ।
ਹੂੰ ਹੂੰ ਜੀ। ਬਿਲਕੁਲ।
ਪਰ ਵੱਡੀ ਗੱਲ ਹੈ ਕਿ ਅਸੀਂ ਸਾਡੀਆਂ ਸਰਕਾਰਾਂ ਇਹ ਆਮ ਹੀ ਹੈ ਕਿ ਅਣਗਹਿਲੀਆਂ ਕਰਦੀਆਂ ਆਉਂਦੀਆਂ, ਖਾਸ ਕਰ ਜਿੱਥੇ ਲੋਕਾਂ ਦਾ ਮੁੱਦਾ ਆ ਜਾਂਦਾ, ਚਾਹੇ ਉਹ ਦੇਸ਼ ਦੇ ਲੋਕ ਹੈ ਜਾਂ ਪੰਜਾਬ ਦੇ ਲੋਕ ਹੈ, ਉੱਥੇ ਸਰਕਾਰਾਂ ਕੋਈ ਸੁਹਿਰਦ ਯਤਨ ਕਰਦੀਆਂ ਨਜ਼ਰ ਨਹੀਂ ਆਉਂਦੀਆਂ ਗੀਆਂ, ਨਾ ਹੀ ਕੋਈ ਵਚਨਬੱਧਤਾ ਵਾਲੀ ਸਰਕਾਰਾਂ ਦੀ ਕੋਈ ਭੂਮਿਕਾ ਹੈ।
ਹੂੰ ਹੂੰ
ਔਰ ਜਦੋਂ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਜ਼ਰੂਰ ਸਰਕਾਰਾਂ ਕਿਸੇ ਨਾ ਕਿਸੇ ਪਾਸੇ ਨਜ਼ਰ ਆਉਂਦੀਆਂ, ਉਹ ਵੀ ਸਿਰਫ ਇੱਕ ਰਾਜਨੀਤਿਕ ਹਿੱਤਾਂ ਲਈ ਜਾਂ ਰਾਜਨੀਤਿਕ ਰੋਟੀਆਂ ਸੇਕਦੀਆਂ ਨਜ਼ਰ ਆਉਂਦੀਆਂ
ਡਰਾਮਾ ਹੀ ਚੱਲਦੇ।
ਹਨ। ਹਾਂ, ਇਹ ਇਹ ਮਤਲਬ ਜ਼ਰੂਰ ਹੈ ਕਿ ਹੁਣ ਐਡਾ ਵੱਡਾ ਨੁਕਸਾਨ ਹੋ ਗਿਆ, ਲੋਕ ਪੀੜਤ ਨੇ ਔਰ ਲੋਕ ਆਸ ਕਰ ਰਹੇ ਆ, ਲੋਕ ਝਾਕ ਰਹੇ ਆ ਸਰਕਾਰ ਦੇ ਹੱਥਾਂ ਵੱਲ, ਤਾਂ ਸਰਕਾਰ ਨੂੰ ਜਿਹੜਾ ਆਪਣੇ ਖਜ਼ਾਨੇ ਦਾ ਮੂੰਹ ਇਸ ਸਮੇਂ ਤਾਂ ਜ਼ਰੂਰ ਖੋਲ੍ਹ ਦੇਣਾ ਚਾਹੀਦਾ ਜੀ।
ਬਿਲਕੁਲ ਜੋਗਿੰਦਰ ਜੀ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਔਰ ਦਰਸ਼ਕਾਂ ਨੂੰ ਵੀ ਕਿ ਕੱਲ੍ਹ ਅਸੀਂ ਇਹਦੇ ਸੰਬੰਧ 'ਚ ਹੀ ਜਿਹੜਾ ਇੱਕ ਸਰਵੇ ਕੀਤਾ ਗਰਾਊਂਡ ਜ਼ੀਰੋ ਤੇ, ਔਰ ਅਸੀਂ ਲੋਕਾਂ ਨੂੰ ਇਹੀ ਸਵਾਲ ਕੀਤਾ ਵੀ ਕੀ ਤੁਹਾਨੂੰ ਲੱਗਦਾ ਹੈ ਵੀ ਸਰਕਾਰ ਕੋਈ ਕਦਮ ਫੈਸਲੇ ਜੇ ਪਹਿਲਾਂ ਲੈਂਦੀ ਤਾਂ ਨੁਕਸਾਨ ਜਿਹੜਾ ਉਹ ਪੰਜਾਬੀਆਂ ਦਾ ਘੱਟ ਹੁੰਦਾ। ਤਾਂ ਲੋਕਾਂ ਦੇ ਮਨਾਂ 'ਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਨੇ ਇਹੀ ਕਹਿੰਦੇ ਨਜ਼ਰ ਆਏ ਨੇ ਕਿ ਸਰਕਾਰ ਦੀਆਂ ਅਣਗਹਿਲੀਆਂ ਨੇ ਉਹ ਸਾਫ਼ ਨਜ਼ਰ ਵੀ ਆਈਆਂ ਨੇ, ਔਰ ਇਹ ਵੀਡੀਓ ਸਾਡੇ ਉੱਥੇ ਚੈਨਲ ਤੇ ਵੀ ਪਈ, ਤੁਸੀਂ ਆਪ ਜਾ ਕੇ ਸੁਣ ਵੀ ਸਕਦੇ ਹੋ। ਖੈਰ, ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ ਔਰ ਜੇ ਦੇਖੀਏ ਤਾਂ ਇਹ ਗੱਲ ਵੀ ਜੋਗਿੰਦਰ ਜੀ ਲੋਕਾਂ ਦੇ ਵਿੱਚ ਰੜਕਦੀ ਨਜ਼ਰ ਆ ਰਹੀ ਹੈ ਕਿ ਜਿਹੜੀ ਯੋਜਨਾ ਦੀ ਘਾਟ ਹੈ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਕਿ ਜੋ ਸੇਵਾਵਾਂ ਚੱਲ ਰਹੀਆਂ ਉਹਦੇ ਵਿੱਚ ਯੋਜਨਾ ਦੀ ਘਾਟ ਹੈ।
ਲਗਨ ਜੀ, ਇਹ ਗੱਲ ਸਹੀ ਹੈ ਕਿ ਇਕੱਲਾ ਪੰਜਾਬ ਹੀ ਨਹੀਂ, ਜੇ ਸਰਕਾਰਾਂ ਇਸ ਪਾਸੇ ਧਿਆਨ ਦੇਣ ਤਾਂ ਹੋਰ ਵੀ ਸਟੇਟਾਂ, ਉੱਤਰਾਖੰਡ ਹੈ ਜਾਂ ਹਿਮਾਚਲ ਹੈ, ਉੱਥੇ ਵੀ ਬਹੁਤ ਵੱਡਾ ਨੁਕਸਾਨ ਹੋਇਆ, ਰਾਜਸਥਾਨ 'ਚ ਵੀ ਹੋਇਆ। ਇਹ ਨੁਕਸਾਨ ਨੂੰ ਜੇ ਪੂਰੀ ਤਰ੍ਹਾਂ ਨਹੀਂ ਟਾਲਿਆ ਜਾ ਸਕਦਾ ਹੁੰਦਾ ਤਾਂ ਘੱਟ ਜ਼ਰੂਰ ਕੀਤਾ ਜਾ ਸਕਦਾ ਹੁੰਦਾ, ਇਹ ਮਹਿਸੂਸ ਵੀ ਕੀਤਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਯੋਜਨਾਬੰਦੀ ਦੀ, ਵਾਕਈ ਉਹ ਬਹੁਤ ਵੱਡੀ ਪੱਧਰ ਤੇ ਘਾਟ ਹੈ ਔਰ ਇਹਦੇ ਲਈ ਸਰਕਾਰਾਂ ਨੂੰ ਵੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਵੀ ਨੇ, ਉਹ ਉਹ ਇਸ ਰੂਪ ਜਿਹੜੀਆਂ ਅਗਵਾਈ ਕਰ ਰਹੀਆਂ ਨੇ ਉੱਥੇ, ਉਹਨਾਂ ਨੂੰ ਜ਼ਰੂਰ ਇਹਦੇ ਸੰਬੰਧ 'ਚ ਇੱਕ ਜਿਹੜੀ ਹੈਗੀ ਹੈ ਯੋਜਨਾ ਤਿਆਰ ਕਰ ਲੈਣੀ ਚਾਹੀਦੀ ਹੈ, ਜਾਂ ਪਿੰਡ ਜਿਹੜੇ ਨੇ ਅਲੱਗ-ਅਲੱਗ ਪਿੰਡਾਂ ਵੰਡ ਲੈਣੇ ਚਾਹੀਦੇ ਹੈ, ਜਾਂ ਲੋਕਾਂ ਨੂੰ ਇਹਦੇ ਬਾਰੇ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਜਾਗਰੂਕ ਕਰ ਦੇਣਾ ਚਾਹੀਦਾ ਵੀ ਇਸ ਥਾਂ ਤੇ ਆਹ ਲੋੜ ਹੈ, ਇਸ ਥਾਂ ਤੇ ਆਹ ਲੋੜ ਹੈ, ਜਾਂ ਅਸੀਂ ਇਸ ਥਾਂ ਤੇ ਕੰਮ ਕਰਦੇ ਪਏ ਹਾਂ ਇਹਨਾਂ ਪਿੰਡਾਂ 'ਚ, ਇਸ ਏਰੀਏ 'ਚ, ਇਸ ਜ਼ਿਲ੍ਹੇ 'ਚ, ਤੁਸੀਂ ਆਹ ਪਿੰਡ ਅਡਾਪਟ ਕਰ ਲਓ। ਇਹ ਯੋਜਨਾਬੰਦੀ ਦੀ ਤਾਂ ਘਾਟ ਹੈ। ਹੁਣ ਜੇ ਦੇਖੀਏ ਤਾਂ ਆਮ ਪੰਜਾਬੀਆਂ ਦਾ ਰੋਸ ਰਿਹਾ ਹਮੇਸ਼ਾ ਕਿ ਜਦੋਂ ਕੋਈ ਕੁਦਰਤੀ ਆਫਤ ਪੰਜਾਬ ਤੇ ਆਉਂਦੀ ਹੈ ਤਾਂ ਦੂਜੀਆਂ ਸਟੇਟਾਂ ਵਾਲੇ ਆਉਂਦੇ ਨਹੀਂ, ਪਰ ਇਸ ਵਾਰ ਤੁਸੀਂ ਦੇਖਿਆ ਹੋਊਗਾ ਕਿ ਹਰਿਆਣੇ ਤੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਯੂਪੀ ਤੋਂ ਵੀ ਆਏ ਨੇ, ਕਿਉਂਕਿ ਜਦੋਂ ਇਕੱਠਾ ਸੰਘਰਸ਼ ਚੱਲਿਆ ਦਿੱਲੀ 'ਚ, ਐਜੀਟੇਸ਼ਨ, ਲੰਬੀ ਐਜੀਟੇਸ਼ਨ ਚੱਲੀ ਹੈ, ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਜਾਂ ਪੰਜਾਬ ਵੱਖ-ਵੱਖ ਸਟੇਟਾਂ ਦੇ ਲੋਕਾਂ ਦੀ ਆਪਸੀ ਇੱਕ ਸਾਂਝ ਵੀ ਬਣੀ ਹੈ ਉੱਥੇ।
ਜੀ ਬਿਲਕੁਲ ਬਿਲਕੁਲ ਹੂੰ
ਔਰ ਉਹ ਲੋਕ ਰਾਹਤ ਲੈ ਕੇ ਤੁਸੀਂ ਦੇਖਿਆ ਹੋਊ ਕਿ ਦੂਜੀਆਂ ਸਟੇਟਾਂ ਵਾਲੇ ਪਹੁੰਚ ਰਹੇ ਆ,
ਬਿਲਕੁਲ ਹੂੰ
ਔਰ ਉਹਨਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਵੀ ਉਹ ਕਿੱਥੇ ਦੇਣ। ਅੱਜ ਤੁਸੀਂ ਸੁਣਿਆ ਹੋਊਗਾ ਕਿ ਦਲ ਖਾਲਸਾ ਵਾਲੇ ਪਰਮਜੀਤ ਸਿੰਘ ਮੰਡ ਇਸ ਗੱਲ ਤੇ ਬਹੁਤ ਵੱਡਾ ਰੋਸ ਪ੍ਰਗਟਾ ਰਹੇ ਸੀ, ਗੁੱਸੇ 'ਚ ਵੀ ਉਹ ਨਜ਼ਰ ਆ ਰਹੇ ਸੀ ਵੀ ਯਾਰ ਕੋਈ ਯੋਜਨਾ ਤਾਂ ਬਣਾਓ, ਇਹ ਥੋੜ੍ਹੀ ਹੈ ਪੰਜਾਬ ਦੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਜਾਂ ਉਹ ਜਥੇਬੰਦੀਆਂ ਨੇ, ਉਹ ਸਿਰਫ ਇੱਕ ਲੋਕਾਂ ਨੂੰ ਇੱਕ ਮਤਲਬ, ਹਾਂ ਉਹ ਗੁੱਸੇ 'ਚ ਇੱਥੋਂ ਤੱਕ ਕਹਿ ਰਹੇ ਸੀ ਵੀ ਤੁਸੀਂ ਤਾਂ ਸਿਆਰੇ ਬਣਾ ਤਾ।
ਹੂੰ ਹੂੰ ਹੂੰ
ਪੰਜਾਬੀ ਇੱਕ ਜੁਰਤ ਵਾਲੇ, ਜਜ਼ਬਾਤ ਵਾਲੇ, ਅਣਖੀ ਲੋਕ ਨੇ,
ਜੀ।
ਉਹ ਬਹੁਤ ਸਖਤ ਬੋਲ ਰਹੇ ਸੀ।
ਇਹੀ ਉਹ ਮੰਗ ਕਰ ਰਹੇ ਸੀ ਕਿ ਇੱਕ ਯੋਜਨਾ ਬਣਾਈ ਜਾਵੇ। ਹੁਣ ਕਈ ਥਾਵਾਂ ਤੇ ਖਿੱਚੋਤਾਣ ਵੀ ਹੋਈ ਹੈ, ਲੜਾਈਆਂ ਵੀ ਹੋਈਆਂ ਨੇ ਜਦੋਂ ਤੁਸੀਂ ਰਾਸ਼ਨ ਵੰਡਣ ਜਾਂਦੇ ਆ, ਤਾਂ ਉਹਨਾਂ ਚੀਜ਼ਾਂ ਨੂੰ ਟਾਲਣ ਲਈ ਜਾਂ ਹਰ ਚੀਜ਼ ਹਰ ਬੰਦੇ ਤੱਕ ਪਹੁੰਚ ਸਕੇ ਜਾਂ ਕੋਈ ਆਰਥਿਕ ਮਦਦ ਵੀ ਲੈ ਕੇ ਆਉਂਦੇ ਆ ਤਾਂ ਉਹ ਉਹਨੂੰ ਕਿਸ ਤਰ੍ਹਾਂ ਮਤਲਬ ਵਰਤੋਂ 'ਚ ਲਿਆਉਣਾ, ਇਹਦੇ ਲਈ ਯੋਜਨਾ ਦੀ ਤਾਂ ਬਹੁਤ ਜ਼ਰੂਰੀ ਹੈ।
ਬਿਲਕੁਲ।
ਹਨਾ, ਵਿਦੇਸ਼ਾਂ 'ਚ ਬੈਠੇ ਵੀ ਜਿਹੜੇ ਪੰਜਾਬੀ ਨੇ ਨਾ, ਉਹ ਇਹੀ ਦੇਖ ਰਹੇ ਆ ਕਿ ਯਾਰ ਅਸੀਂ ਰਾਹਤ ਭੇਜਣੀ ਆ ਤਾਂ ਕਿੱਥੇ ਭੇਜੀਏ, ਕਿਹਨੂੰ ਭੇਜੀਏ ਔਰ ਉਹ ਕਾਹਦੇ ਲਈ ਇਹ ਇਹਨੂੰ ਯੂਜ਼ ਕਰਨਗੇ।
ਹੂੰ ਬਿਲਕੁਲ।
ਹਾਂ, ਇਹ ਜ਼ਰੂਰ ਹੈ ਕਿ ਜਿਹੜੀ ਖਾਲਸਾ ਏਡ ਹੈ ਉਹ ਬਹੁਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਪੰਜਾਬੀ ਨੇ ਉਹ ਉਹਨਾਂ ਨੂੰ ਉਹ ਨਜ਼ਰ ਆਉਂਦੀ ਹੈ ਕਿ ਉਹ ਸੰਸਥਾ ਜਿਹੜੀ ਆ ਸਹੀ ਰੂਪ 'ਚ ਜਾਂ ਯੋਜਨਾ ਜਾਂ ਤਰੀਕੇ ਨਾਲ ਵੰਡ ਕਰ ਸਕਦੀ ਹੈ। ਉਹ ਬਹੁਤ ਪੰਜਾਬੀ ਉਹਨਾਂ ਨੂੰ ਹੀ ਭੇਜ ਰਹੇ ਫੰਡ।
ਹੂੰ
ਹਾਂ, ਬਹੁਤ ਸਾਰੀਆਂ ਸੰਸਥਾਵਾਂ ਜਿਹੜੇ ਟੀਵੀ, ਰੇਡੀਓ ਜਾਂ ਧਾਰਮਿਕ ਸੰਸਥਾਵਾਂ ਨੇ, ਉਹ ਜਿਹੜੀ ਰਾਹਤ ਇਕੱਠੀ ਕਰ ਰਹੀਆਂ, ਉਹਨਾਂ ਨੂੰ ਉਹਨਾਂ ਨੇ ਜ਼ਰੂਰ ਇਹ ਰੋਕ ਲਿਆ ਕਿ ਅਜੇ ਰੁਕੋ, ਆਉਣ ਵਾਲੇ ਦਿਨਾਂ 'ਚ ਜਦੋਂ ਵਾਕਈ ਇਹਨਾਂ ਨੂੰ ਮੁੜ ਵਸੇਬੇ ਦੀ ਲੋੜ ਹੋਈ ਜਾਂ ਉਹਦੇ ਫਸਲਾਂ ਨੂੰ ਆਬਾਦ ਕਰਨ ਦੀ ਲੋੜ ਹੋਈ ਜ਼ਮੀਨਾਂ ਨੂੰ, ਉਦੋਂ ਉਹ ਭੇਜਣਗੇ। ਜੀ।
ਬਿਲਕੁਲ ਬਿਲਕੁਲ। ਸਰ, ਹੁਣੇ ਇੱਕ ਜਿਹੜੀ ਹੈ ਵੱਡੀ ਖਬਰ ਵੀ ਸਾਹਮਣੇ ਆ ਰਹੀ ਕਿ ਸਸਰਾਲੀ ਦਾ ਜਿਹੜਾ ਧੁੱਸੀ ਬੰਨ੍ਹ ਆ ਉਹ ਇਸ ਸਮੇਂ ਖਤਰੇ 'ਚ ਹੈ ਔਰ ਕਦੀ ਵੀ ਜਿਹੜਾ ਕੁਝ ਘਟਨਾ ਉੱਥੇ ਵਾਪਰ ਸਕਦੀ ਹੈ।
ਦੇਖੋ ਲਗਨ, ਇਹ ਗੱਲ ਹੈਗੀ ਹੈ ਕਿ ਸਤਲੁਜ ਦਰਿਆ 'ਚ ਜਿਹੜਾ ਪਾਣੀ ਛੱਡਿਆ ਗਿਆ, ਸਤਲੁਜ ਦਰਿਆ 'ਚ ਪਾਣੀ ਛੱਡਣ ਤੋਂ ਬਾਅਦ ਜਿਹੜੇ ਹਾਲਾਤ ਹੈ ਉਹ ਇਹਨਾਂ ਜ਼ਿਲ੍ਹਿਆਂ 'ਚ, ਖਾਸ ਕਰ ਲੁਧਿਆਣੇ ਜ਼ਿਲ੍ਹੇ 'ਚ ਜਾਂ ਲੁਧਿਆਣੇ ਦੇ ਆਸ-ਪਾਸ ਵੀ ਖਤਰੇ ਵਾਲੇ ਬਣੇ ਆ, ਜਾਂ ਜਿੱਦਾਂ ਸਿੱਧਵਾਂ ਬੇਟ ਨੇੜੇ ਵੀ ਮੱਦੇਪੁਰ ਵਾਲਾ ਬੰਨ੍ਹ ਹੈ ਜਾਂ ਇਹ ਸਸਰਾਲੀ ਵਾਲਾ ਬੰਨ੍ਹ ਹੈ, ਇੱਥੇ ਸਤਲੁਜ ਦਰਿਆ ਨੇ ਜਿਹੜੀ ਹੈ ਮਾਰ ਪਾਈ ਹੈ, ਬੰਨ੍ਹ ਨੂੰ ਖੋਰਾ ਲਾਇਆ।
ਹੂੰ ਜੀ ਜੀ ਹੂੰ ਹੂੰ
ਅੱਜ ਦੀ ਜਿਹੜੀ ਤਾਜ਼ਾ ਜਾਣਕਾਰੀਆਂ ਨੇ ਉਹ 'ਚ ਆਪਾਂ ਵੈਸੇ ਸਾਂਝੀਆਂ ਵੀ ਕਰ ਦਿੰਦੇ ਹਾਂ, ਡਿਟੇਲ 'ਚ ਵੀ ਸਾਂਝੀ ਕਰ ਦਿੰਦੇ ਹਾਂ ਵੀ ਕਿੰਨਾ ਪਿੰਡਾਂ ਨੂੰ ਖਤਰਾ ਜਿਹੜਾ ਪ੍ਰਸ਼ਾਸਨ ਨੇ ਕਿਹਾ ਜਾਂ ਪ੍ਰਸ਼ਾਸਨ ਨੇ ਲੋਕਾਂ ਨੂੰ ਅਲਰਟ ਕੀਤਾ, ਜਿਹੜੇ ਸਸਰਾਲੀ, ਬੂੰਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਡਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ, ਹਨਾ, ਮੱਤੇਵਾੜਾ, ਮਾਂਗਟ, ਮਿਹਰਬਾਨ, ਇਹ ਪਿੰਡਾਂ ਨੂੰ ਤੇ ਲੋਕਾਂ ਨੂੰ ਉਹਨਾਂ ਨੇ ਕਿਹਾ ਵੀ ਛੱਡ ਜੋ ਜਾਂ ਅਲਰਟ, ਜਾਂ ਜਾਂ ਉਹਨਾਂ ਨੇ ਇੱਕ ਹਦਾਇਤਾਂ ਵੀ ਜਾਰੀ ਕੀਤੀਆਂ ਵੀ ਜੇ ਤੁਹਾਡਾ ਘਰ ਕੋਈ ਕਿਸੇ ਦਾ ਦੋ ਮੰਜ਼ਲਾ ਤਾਂ ਉਹ ਹੇਠਲੀ ਮੰਜ਼ਲ ਤੋਂ ਉੱਪਰਲੀ ਮੰਜ਼ਲ ਤੇ ਚਲੇ ਜਾਓ।
ਹੂੰ ਹੂੰ ਜੀ ਹੂੰ
ਤੇ ਨਾਲ ਹੀ ਪ੍ਰਸ਼ਾਸਨ ਨੇ ਇਹ ਵੀ ਕਿਹਾ ਵੀ ਤੁਸੀਂ ਜਿਹੜੇ ਤੁਹਾਡੇ ਜ਼ਰੂਰੀ ਕੋਈ ਦਸਤਾਵੇਜ਼ ਨੇ, ਕਾਗਜ਼ਾਤ ਨੇ, ਉਹਨਾਂ ਨੂੰ ਪੋਲੀਥੀਨ ਵਾਲੇ ਉਹਨਾਂ ਬੈਗਾਂ 'ਚ ਪਾ ਕੇ ਉਹਨਾਂ ਨੂੰ ਮਤਲਬ ਸੰਭਾਲ ਲਓ, ਕਿਉਂਕਿ ਪਾਣੀ ਦੀ ਜਿਹੜਾ ਉਹ ਕਿਸੇ ਸਮੇਂ ਵੱਧ ਸਕਦਾ।
ਬਿਲਕੁਲ।
ਜਿਹੜੇ ਬਜ਼ੁਰਗ ਨੇ ਜਾਂ ਬੱਚੇ ਨੇ ਉਹਨਾਂ ਨੂੰ ਜ਼ਰੂਰ ਕਿਤੇ ਸੁਰੱਖਿਅਤ ਥਾਵਾਂ ਤੇ ਭੇਜ ਦਿਓ।
ਹੂੰ
ਇਹਦੇ ਲਈ ਸਰਕਾਰ ਨੇ ਜਿਹੜੇ ਆ ਪ੍ਰਸ਼ਾਸਨ ਨੇ ਮਤਲਬ ਰਾਹਤ ਕੇਂਦਰ ਵੀ ਬਣਾਏ ਆ ਜਾਂ ਲੋਕਾਂ ਦੇ ਉਹਦੇ ਲਈ ਵਸੇਬੇ ਲਈ ਉਹ ਬਣਾਤੇ ਨੇ, ਜਿਹ 'ਚ ਹੈਗਾ ਰਾਹੋਂ ਰੋਡ ਤੇ ਗੌਂਸਗੜ੍ਹ ਲਾਗੇ ਹੈਗਾ ਸਤਸੰਗ ਘਰ ਹੈ, ਚੰਡੀਗੜ੍ਹ ਰੋਡ ਤੇ ਮੁੰਡੀਆਂ ਲਾਗੇ ਆ ਇੱਕ ਸਤਸੰਗ ਘਰ ਹੈ।
ਹੂੰ ਜੀ
ਇਹ ਸਾਰੇ ਸਤਸੰਗ ਘਰ ਲਏ ਆ ਜਿਹੜੇ ਰਾਧਾ ਸੁਆਮੀਆਂ ਨਾਲ ਸੰਬੰਧਿਤ ਆ। ਪਿੰਡ ਸਸਰਾਲੀ ਵਿਖੇ ਆ ਜਾਂ ਆਪਣੇ ਸੈਂਟਰ ਨੇ ਖਾਸੀ ਕਲਾਂ ਮੰਡੀ 'ਚ, ਖਾਸੀ ਕਲਾਂ ਸਕੂਲ, ਭੂਖੜੀ ਸਕੂਲ, ਮੱਤੇਵਾੜਾ ਸਕੂਲ, ਮੱਤੇਵਾੜਾ ਮੰਡੀ, ਇਹ ਸਾਰੀਆਂ ਥਾਵਾਂ ਤੇ ਜਿਹੜਾ ਹੈ ਸਰਕਾਰ ਨੇ ਜਿਹੜੀ ਹੈ ਮਤਲਬ ਪ੍ਰਬੰਧ ਕੀਤਾ ਹੈ, ਜਿਹੜੇ ਲੋਕ ਉੱਥੋਂ ਆਉਣਗੇ ਆ ਜਿਹੜੇ ਉੱਪਰਲੇ ਆਪਾਂ ਪਿੰਡਾਂ ਦਾ ਜ਼ਿਕਰ ਕੀਤਾ ਜ਼ਿਕਰ ਕੀਤਾ ਤੇ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਜਿੱਥੇ ਤੁਸੀਂ ਕੋਈ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ ਜਾਂ ਜਾਣਕਾਰੀ ਕੋਈ ਜਾਣਕਾਰੀ ਲੈ ਸਕਦੇ ਹੋ। ਉਹਦਾ ਆਪਾਂ ਨੰਬਰ ਵੀ ਬੋਲ ਦਿੰਦੇ ਆ, ਲੁਧਿਆਣੇ ਨਾਲ ਸੰਬੰਧਿਤ ਹੀ ਆ, ਲੈਂਡਲਾਈਨ ਆ ਜ਼ੀਰੋ ਇੱਕ ਸੌ ਇਕਾਹਠ ਚੌਵੀ ਤੇਤੀ ਇੱਕ ਸੌ ਪੂਰਾ ਬੈਕ ਤੇ। ਇਹ ਨੰਬਰ ਵੀ ਇੱਕ ਕੰਟਰੋਲ ਰੂਮ ਲਈ ਜਾਰੀ ਕੀਤਾ। ਇਹ ਦੇਖੋ, ਇਸ ਪਾਸੇ ਸਤਲੁਜ ਦਰਿਆ 'ਚ ਪਾਣੀ ਚੜ੍ਹਨ ਨਾਲ ਭਾਵੇਂ ਪਹਿਲਾਂ ਬਿਆਸ ਤੇ ਰਾਵੀ ਦੀ ਮਾਰ ਹੀ ਜ਼ਿਆਦਾ ਸੀ, ਹੁਣ ਸਤਲੁਜ 'ਚ ਵੀ ਕਾਫੀ ਜ਼ਿਆਦਾ ਚੜ੍ਹਿਆ ਹੋਇਆ ਪਾਣੀ। ਇਹਦੇ ਜਿਹੜੇ ਗੇਟ ਹੈ ਹੋਰ ਭਾਖੜਾ ਡੈਮ ਤੋਂ ਗੇਟ ਚੱਕੇ ਗਏ ਆ, ਹੋਰ ਚੱਕੇ ਗਏ ਆ, ਔਰ ਪਾਣੀ ਵੀ ਜਿਹੜੀ ਹੈ ਇਹ 'ਚ ਇਹਦੀ ਕਿਊਸਕ ਹੈ ਜਿਹੜਾ ਉਹ ਚੁਰਾਸੀ ਹਜ਼ਾਰ ਦੇ ਕਰੀਬ ਚਲਿਆ ਗਿਆ।
ਬਿਲਕੁਲ।
ਪਾਣੀ ਦੀ ਜਿਹੜੀ ਵਹਿਣ ਆ ਜਾਂ ਉਹ ਵੀ ਤੇਜ਼ ਹੋਇਆ।
ਬਿਲਕੁਲ।
ਜਿਹੜੀ ਹੋਰ ਵੀ ਸਦਮਾ ਬੇਟ ਲਾਗੇ ਵੀ ਜਿਹੜਾ ਤੁਸੀਂ ਬੰਨ੍ਹ ਆ ਉਹਨੂੰ ਵੀ ਖਤਰਾ ਹੋ ਸਕਦਾ। ਇਹਦੇ ਲਈ ਮਤਲਬ ਸਰਕਾਰਾਂ ਨੂੰ ਤੇ ਲੋਕਾਂ ਨੂੰ ਵੀ ਹੁਣ ਅਲਰਟ ਹੋਣ ਦੀ ਲੋੜ ਹੈ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਬੜੀ ਅਹਿਮ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਕੱਲ੍ਹ ਦੁਬਾਰਾ ਤੁਹਾਡੇ ਨਾਲ ਫਿਰ ਜੁੜਾਂਗੇ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਡੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਔਰ ਆਪਣੇ ਪ੍ਰਸ਼ਾਸਨ ਦੀਆਂ ਜੋ ਵੀ ਹਦਾਇਤਾਂ ਨੇ ਉਸ ਦੀ ਜ਼ਰੂਰ ਪਾਲਣਾ ਕਰੋ ਤਾਂ ਕਿ ਜਲਦ ਤੋਂ ਜਲਦ ਜਿਹੜਾ ਹੈ ਅਸੀਂ ਇਹਨਾਂ ਹਾਲਾਤਾਂ ਤੋਂ ਬਚੀਏ ਔਰ ਜਲਦ ਤੋਂ ਜਲਦ ਪੰਜਾਬ ਜਿਹੜਾ ਹੈ ਵਾਪਸ ਜਿਹੜਾ ਖੁਸ਼ਹਾਲੀ ਵੱਲ ਜਾਵੇ। ਜੁੜਨ ਲਈ ਬਹੁਤ ਬਹੁਤ ਧੰਨਵਾਦ।